ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਅਵਤਾਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਸੱਜਰ ਸੂਈਆਂ ਮੱਝਾਂ ਤੁਹਾਨੂੰ ਦਿਖਾਵਾਂਗੇ, ਬਿਲਕੁਲ ਤਾਜ਼ੇ ਬੱਚੇ ਦੀਆਂ, ਤੇ ਇੱਕ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ, ਉਹਦੇ ਮਗਰ ਵੀ ਬੱਚਾ ਹੈ। ਬਾਕੀ ਆਹ ਦੇਖ ਸਕਦੇ, ਸਾਰੇ ਕੋਲੇ ਹੀ ਬੱਚੇ ਆ ਤੇ ਸਾਰੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ, ਚੈੱਕ ਪਾਸ ਕਰਵਾ ਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਬੜੀ ਮਾਲਕ ਦੀ ਕਿਰਪਾ ਸੇ ਸਭ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9463526806।
ਠੀਕ ਹੈ।
ਹਾਂਜੀ।
ਅੱਜ ਹੈਗੀਆਂ ਵਾ ਤਿੰਨ ਸੱਜਰਾਂ ਤੇ ਇੱਕ ਤੋਕੜ ਗੱਭਣ, ਹਨਾ?
ਹਰਪ੍ਰੀਤ ਜੀ, ਤਿੰਨ ਸੱਜਰਾਂ ਝੋਟੀਆਂ ਬਹੁਤ ਚੰਗੀਆਂ ਵਾ ਤੇ ਇੱਕ ਤੋਕੜ ਗੱਭਣ ਆਪਣੇ ਕੋਲ ਝੋਟੀ ਬੱਚੇ ਸਮੇਤ।
ਹਾਂਜੀ। ਠੀਕ ਹੈ ਜੀ।
ਹਾਂ, ਉਹ ਵੀ ਪੂਰੇ ਕੱਦ ਵੱਡੇ ਵਾਲੀ ਆ।
ਦਿਖਾ ਦਈਏ ਪਹਿਲਾਂ ਉਹੀ ਵਿਖਾ ਦਈਏ ਫਿਰ।
ਉਹੀ ਵਿਖਾ ਦੋ ਪਹਿਲਾਂ।
ਠੀਕ ਹੈ ਜੀ। ਆਹ ਵਾਲੀ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ, ਥੋੜਾ ਡਰਦੀ ਡਰਦੀ ਆ।
ਬਾਕੀ ਹਰਪ੍ਰੀਤ ਜੀ, ਠੰਡੀ ਸੀਲ ਬੜੀ ਜੇ। ਏਦਾਂ ਭਾਵੇਂ ਆਹ ਬੱਚਾ ਜੋ ਭਾਵੇਂ ਤਾਂ ਧਾਰ ਤੇ ਚੋਲੋ ਇਹਨੂੰ, ਆ ਥੋੜਾ ਡਰਦੇ ਆ,
ਆਹ ਬੱਚਾ ਇਹਦੇ ਮਗਰ। ਠੀਕ ਆ। ਭਾਵੇਂ ਇਸ ਤਰ੍ਹਾਂ ਹੀ ਥੱਲੇ ਪੈ ਜਾ।
ਭਾਵੇਂ ਬੱਕਰੀ ਨੂੰ ਹਿਸਾਬ ਲਾ ਵੀ 10-10 ਮਿੰਟਾਂ ਬਾਅਦ ਥੱਲੇ ਪੈ ਕੇ ਚੋਲੋ ਇਹਨੂੰ।
ਅੱਛਾ, ਇਹ ਚੀਜ਼ ਦਾ ਜਿਹੜਾ ਮੇਨ ਵਾਧਾ ਵਾ ਇਹਦਾ।
ਹਾਂ,
ਬਾਕੀ ਇਹ ਆ ਵੀ ਚਲੋ ਥੋੜੀ ਜਿਹੀ ਸਾਂਭੀ ਘੱਟ ਆ, ਇਹ ਆ ਵੀ ਚਲੋ ਜਿਹੜਾ ਲੈ ਜਾਊਗਾ।
ਇਹ ਨਾ ਸੇਵਾ ਹੀ ਨਹੀਂ ਕੀਤੀ ਕਿਸੇ ਨੇ, ਕੱਲ ਦੀ ਸਾਡੇ ਕੋਲ ਆਈ ਆ।
ਹਾਂਜੀ।
ਤੂੜੀ ਜੋ ਵੰਡ ਜੋ ਮਰਜ਼ੀ ਸੁੱਟੀ ਜਾਓ ਗਾੜੀ ਇਹਦੇ।
ਠੀਕ ਆ।
ਥਣ ਵੇਖੋ ਕੀ ਲੱਗਾ
ਕਿ ਜਿਹੜਾ ਕੋਈ ਲੈ ਜੂ, ਸੂਣ ਤੱਕ ਰਾਜੀ ਵੀ ਹੋ ਜਾਊਗੀ ਤੇ ਦੁੱਧ ਵੀ ਇਹਨੇ ਦਈ ਜਾਣਾ।
ਹੈ, ਲੇਵਾ ਲੂਆ ਵੇਖੋ ਕਿੰਨਾ ਸਾਫ ਆ।
ਹੁਣ ਦੁੱਧ ਕਿੰਨਾ ਆ?
ਦੁੱਧ ਇਸ ਟਾਈਮ ਹੋਊਗਾ ਵੀ 6 ਕਿਲੋ ਤੇ 2.5 ਮਹੀਨੇ ਚੈੱਕ ਪਾ ਦਿਆ, ਚੈੱਕ ਪਾ ਅਸੀਂ ਚੈੱਕ ਕਰਵਾ ਕੇ ਲਿਆਂਦੀ ਆ।
ਅੱਛਾ। ਚੈੱਕ ਪਾਸ ਆ ਪ੍ਰੋਪਰ? ਅੱਛਾ।
ਜਿੰਨੇ ਵੀਰ ਭਰਾ ਨੇ ਖੜਨੀ ਉਹ ਵੀ ਚੈੱਕ ਕਰਵਾ ਕੇ ਖੜੇ ਆਪਣੇ।
ਠੀਕ ਹੈ।
ਗੱਭਣ ਦੀ ਗਰੰਟੀ ਆਪਣੀ।
ਸੱਜਰ ਨੇ ਪਤਾ ਕਿੰਨਾ ਕੁ ਦੁੱਧ ਕੱਢਿਆ?
ਸੱਜਣ ਜੀ, ਸੱਜਰ ਨੇ ਕੀਤਾ ਹੈ 12 ਕਿਲੋ ਦੁੱਧ ਕੱਢਿਆ ਜੀ।
ਅੱਛਾ।
ਹਾਂ,
ਇਹਦਾ ਮੇਨ ਵਾਧਾ ਇਹ ਆ ਵੀ ਇਹਨੇ ਅਜੇ ਸਾਰੀਆਂ ਗਰਮੀਆਂ ਦੁੱਧ ਚਵਾ ਦੇਣਾ।
ਇਹ ਹਰਪ੍ਰੀਤ ਨੇ ਸੂਣਾ ਫਿਰ ਬੜੇ ਬਾਜ਼ਾਰ ਚੰਗੇ ਜਾ ਕੇ ਆ।
ਹਾਂਜੀ ਹਾਂਜੀ, ਦੀਵਾਲੀ ਟਪਾ ਜਾਣਾ ਇਹਨੇ ਫੇਰ।
ਹਾਂ ਜੀ, ਦੀਵਾਲੀ ਚ ਪਾ ਜਾਣੀ।
ਠੀਕ।
ਬਾਕੀ ਉਹਨੂੰ ਕਹੇ ਰੱਖਣਾ ਰੱਖਣਾ ਰੱਖ ਲੈ, ਵੇਚਣਾ ਉਹ ਵੇਚ ਛੜੇ।
ਹਾਂਜੀ।
ਉਹ ਮੱਝ ਉੱਦਾਂ ਵੀ ਮਿਲ ਪੈਂਦੀ ਆ, ਬੱਚੇ ਨਾਲ ਮਿਲਦੀ ਆ।
ਠੀਕ ਹੈ ਜੀ।
ਹਾਂ, ਬਾਕੀ ਠੰਡੇ ਸੀ।
ਠੀਕ ਹੈ, ਉਤਰਾ ਕੱਟੇ ਦੇ ਵੀ ਕਹਿੰਦੇ ਮਿਲ ਪੈਂਦੀ ਆ ਤੇ ਉਤਰਾ ਵੀ ਮਿਲ ਪੈਂਦੀ ਆ।
ਹਾਂ,
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਹੁਣ ਦੁੱਧ 6 ਕਿੱਲੋ ਆ।
6 ਕਿਲੋ ਦੁੱਧ।
ਉਤਰਾ ਇਹ ਆ ਵੀ ਚਲੋ ਜੇ ਕੋਈ ਸਾਂਭ ਕਰੂਗਾ ਤੇ ਜੇ ਦੁੱਧੋਂ ਵੱਧ ਵੀ ਜਾਊਗੀ।
ਹਰਪ੍ਰੀਤ ਜੀ, ਜਿੰਨਾ ਖਾਂਦੀ ਪੀਂਦੀ ਹੈ ਨਾ ਤੇ ਦੁੱਧ ਇਹਨੇ ਕਿਲੋ ਖੰਡ ਹੋ ਸਕਦਾ ਵੱਧ ਹੀ ਜਾਵੇ।
ਹਾਂਜੀ।
ਕੱਦ ਵੇਖੋ ਪੂਰਾ ਵੱਡਾ।
ਅਜੇ ਸਾਰੀਆਂ ਗਰਮੀਆਂ ਨੇ ਚਾਹ ਪਾਣੀ ਦਾ ਵਧੀਆ ਸਰ ਜਾਣਾ ਵਾ ਤੇ ਗਾਂ ਫੇਰ ਸੂਣ ਵਾਲੀ ਆ। ਕੱਦ ਕਾਠ ਚ ਉਤਰਾ ਇਹ ਆ ਵੀ ਚੰਗੀ ਆ।
ਨਾਲੇ ਬੱਚੇ ਦਾ ਵਾਧਾ ਹੁੰਦਾ, ਡੰਗਰ ਗਾੜੀ ਖਰਾਬ ਨਹੀਂ ਕਰਦਾ ਜਾ ਕੇ ਇੱਕ ਅੱਧਾ ਦਿਨ। ਉਦਾਂ ਕਿਸੇ ਦਾ ਡੰਗਰ ਇੱਕ ਅੱਧਾ ਡੰਗ ਭੰਨ ਜਾਂਦਾ।
ਹਾਂਜੀ, ਬਾਕੀ ਥੱਲੇ ਹਾਂ ਦੇਖ ਸਕਦੇ ਜੀ।
ਚੋਣ ਚਾਣ ਬਹੁਤ ਹੀ ਜ਼ਿਆਦਾ ਸਾਫ ਜੀ। ਆ ਤੁਹਾਡੇ ਕੋਲ ਸਿਰਫ ਡਰਦੀ ਥੋੜਾ ਜਿਹਾ, ਜਿੱਦਾਂ ਮਰਜ਼ੀ ਜਿਹੜਾ ਮਰਜ਼ੀ ਚੋਵੇ।
ਕਿੰਨਾ ਰੱਖਣਾ ਮੁੱਲ, ਕਿੰਨਾ ਰੱਖੀਏ ਇਹਦਾ ਫਿਰ?
ਮੁੱਲ ਹਰਪ੍ਰੀਤ ਜੀ ਛੋਟਾ ਜਿਹਾ ਹੀ ਕਰ ਦੇਣਾ ਇਹਦਾ।
ਕਿੰਨਾ ਕੁ
ਮੁੱਲ 70 ਕਰਦੇ, 65 ਦੇ ਦਈਏ।
ਕਰ ਦਈਏ ਛੋਟ ਛਾਟ ਹੋਰ?
ਜਿੰਨੀ ਕਰਾਉਣੀ ਤੁਸੀਂ ਕਰਾ ਦਿਓ ਆਪੇ, ਜੈਸ ਨੋ ਕਰ ਦਿਓ।
ਜੈਸ ਨੋ ਕਰ ਦਈਏ ਫਿਰ 62,000 ਦੀ।
ਬਾਹਰ ਦੀ ਦੇ ਦਈਏ।
ਹਾਂਜੀ
ਠੀਕ ਹੈ, ਜੇ ਤੁਸੀਂ ਕਹਿ ਤਾ ਤੇ ਬਾਹਰ ਦੀ ਦੇ ਦਾਂਗੇ।
ਠੀਕ ਹੈ। ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਹੋਰ ਹੋ ਜਾਊਗਾ।
ਕੋਈ ਨਹੀਂ, ਕੋਈ ਵੀਰ ਭਰਾ ਚੱਲ ਕੇ ਜਦੋਂ ਵੀ ਆਊਗਾ ਕੋਈ ਛੋਟ ਛੱਪਾ ਹਨਾ ਕਰ ਦਾਂਗੇ, ਕਰ ਦਾਂਗੇ।
ਫੋਨ ਲਾਵੇ ਇੱਕ ਵਾਰੀ, ਸੌਦਾ ਆਪੇ ਮੌਕੇ ਤੇ ਹੋ ਜਾਊਗਾ ਹਨਾ। ਠੀਕ ਹੈ। ਹੁਣ ਆ ਝੋਟੀਆਂ ਦਿਖਾਈਏ ਆ, ਪਹਿਲਣਾ ਹੀ ਆ ਦੋਵੇਂ।
ਹਰਪ੍ਰੀਤ ਜੀ ਆ ਪਹਿਲਾ ਸੂਆ ਝੋਟੀ ਸੂਈ ਜੇ, ਵੇਖੋ ਕੀ ਸਿੰਗ ਲੱਗੀ, ਕੱਦ ਵੇਖੋ ਝੋਟੀ ਦਾ,
ਕੱਦ ਵਜਨ ਚ ਉਮਰ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ ਹੈ।
ਦੰਦਾਂ ਤੋਂ ਛਿੱਗੀ ਜੇ ਜੇ।
ਅੱਛਾ ਜੀ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂ, ਤਾਈ ਆਹ ਕੱਟਾ ਜਿਹਦਾ ਬਿਲਕੁਲ ਤਾਜ਼ਾ ਜਵਾ ਗਿਆ।
ਆਹ ਵਾਲਾ ਕੱਟਾ ਜੀ।
ਲੇਵਾ ਵੇਖੋ ਕਿੱਡਾ ਸਾਫ ਝੋਟੀ ਦਾ।
ਤੇ ਕਿੰਨੇ ਦਿਨਾਂ ਦੀ ਸੂਈ ਹੋਊਗੀ?
ਹਾਂ, ਇਹਨੂੰ 10 ਦਿਨ ਹੋ ਗਏ ਨੇ ਸੂਈ ਨੂੰ।
ਤੇ ਦੁੱਧ ਕਿੰਨਾ ਕਰ ਗਈ ਆ
ਦੁੱਧ ਇਸ ਟਾਈਮ ਤੇ ਹਰਪ੍ਰੀਤ ਦੇ ਥੱਲੇ 9 ਕਿਲੋ ਦੁੱਧ ਹੋਊ ਝੋਟੀ ਦੇ।
ਤਿਆਰ ਜਿਹੜਾ ਪਹਿਲਾ ਸੂਆ?
ਤਿਆਰ। ਹਾਂ, ਪਹਿਲਾ ਸੂਆ।
ਤੇ ਕਿੰਨਾ ਕੁ ਕਰੀ ਜਾਊਗੀ?
ਦੁੱਧ ਹਰਪ੍ਰੀਤ ਜੀ ਬਹੁਤਾ ਨਹੀਂ, ਮੇਰਾ ਭਾਵੇਂ 12 ਕਿਲੋ ਹੀ ਕਰ ਜੇ ਜਿੰਨੀ ਸੇਵਾ ਖਾਂਦੀ ਪੀਂਦੀ ਹੈ।
ਅੱਛਾ,
ਹਾਂ, 10 ਤੋਂ ਬਾਹਰ ਹੀ ਦੇਣਾ ਇਹਨੇ, ਜਿਹੜੀ ਗੱਲ ਆ।
ਤੇ ਬਾਕੀ ਇਹ ਆ ਵੀ ਚਲੋ ਐਰਕੀ ਜੋ ਵੀ ਆ, ਪਰ ਅਗਲੇ ਸੂਏ ਨੂੰ ਝੋਟੀ ਚੰਗੀ ਤਿਆਰ ਹੋਣੀ।
ਹੁਣ ਹੀ ਵੇਖੋ ਕੱਦ ਕੀ ਝੋਟਾ, ਥਣ ਵੇਖ ਵੱਖਰਾ ਵੱਖਰਾ ਕੇ ਥਣ ਲੱਗਾ ਜੇ।
ਹਾਂ ਦੇਖ ਸਕਦੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ ਤੇ ਇੱਕੋ ਜਿਹੇ ਗੈਪ ਤੇ।
ਅਜੇ ਪਸਮਾ ਲਾ ਕੇ ਨਾ ਬੜਾ ਇਹਨਾਂ ਨਾਲ ਥਣ ਹੋਰ ਕੱਢ ਜਾਂਦੀ ਹੈ।
ਹਾਂਜੀ ਠੀਕ ਹੈ ਜੀ।
ਹਾਂ,
ਪਸਮ ਕੇ ਥਣ ਜਿਹੜਾ ਕਹਿੰਦੇ ਵੀ ਹੋਰ ਕਰ ਜਾਂਦੀ ਆ, ਡਬਲ ਕਰ ਜਾਂਦੀ ਕਹਿੰਦੇ ਥਣ।
ਬਾਕੀ ਫੇਸ ਕੁਆਲਿਟੀ ਵੇਖੋ ਕਿੱਦਾਂ ਦੀ, ਇੱਕ ਰੰਗ ਕਾਲੀ ਬਿਲਕੁਲ। ਹਾਂ, ਯਾਦ ਹੈ,
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ, ਬਾਕੀ ਹੈ ਬਿਲਕੁਲ ਫਿਕਸ ਹਵਾਨੇ ਦੀ ਹੈ।
ਚੱਲ ਆ ਜਾ। ਕੱਦ ਹੁਣ ਵੀ ਬੜਾ ਝੋਟੀ ਨੇ, ਹੋਰ ਕੱਦ ਕਰ ਜਾਣਾ ਹਜੇ।
ਬਾਕੀ ਉਮਰ ਦੇ ਹਿਸਾਬ ਨਾਲ ਕੱਦ ਵਜਨ 'ਚ ਚੰਗੀ ਆ। ਇਹ ਆ ਵੀ ਜਿੰਨੇ ਸ਼ੌਂਕ ਨਾਲ ਝੋਟੀ ਘਰੇ ਰੱਖਣੀ ਆ, ਗਾਂ ਵੀ ਚਾਰ ਸੂਬੇ ਚੋਣੇ ਆ, ਕਿਉਂਕਿ ਇਹਨਾਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਹੁੰਦਾ, ਨਾਲ ਉਮਰ ਦਾ ਸੋਹਣਪੁਣੇ ਦਾ ਮੁੱਲ ਵੀ ਹੁੰਦਾ ਵਾ।
ਬਿਲਕੁਲ ਬਿਲਕੁਲ। ਬਾਕੀ ਲੇਵਾ ਜਿੰਨਾ ਬਹੁਤ ਸਾਫ ਹੈ।
ਪਹਿਲਾ ਸੂਆ ਝੋਟੀ ਆ, ਦੁੱਧ ਜਿਹੜਾ ਕਹਿੰਦੇ ਵੀ 9 ਲੀਟਰ ਹੈਗਾ।
ਦੁੱਧ ਹੱਥ ਜਿੰਨਾ ਹੈਗਾ
ਸਿੱਧੀ ਲੈ ਇੱਕ ਵਾਰੀ ਲੈ ਜਾਓ, ਸਿੱਧੀ ਲੈ ਜਾਓ, ਉੱਥੋਂ ਘੁਮਾ ਲਿਓ।
ਤੇ ਜਿੰਨਾ ਦੁੱਧ ਹੈਗਾ ਉਹੀ ਦੱਸਣਾ ਵਾ।
ਬਾਕੀ ਬਿਲਕੁਲ ਗੋਲ ਸਿੰਗ ਦੀ ਝੋਟੀ ਆ ਤੇ ਆ ਹਵਾਨੇ ਤੇ ਵੀ ਨਾੜੇ ਦੀਆਂ ਆਪਾਂ ਦੇਖ ਸਕਦੇ ਆ।
ਠੰਡੇ ਸੀਲ ਚਵਾਈ ਇੱਕ ਨੰਬਰ ਹੋ ਗਈ।
ਤੇ ਇਹਦਾ ਫਿਰ ਮੁੱਲ ਕਿੰਨਾ ਰੱਖੀਏ?
ਹਰਪ੍ਰੀਤ ਜੀ, ਮੁੱਲ ਇਹਦਾ ਵੀ ਜਾਇਜ਼ ਕਰ ਦੇਣਾ ਵਾ, ਪੂਰੀ ਵੱਡੀ ਝੋਟੀ ਹੈ।
ਕਿੰਨਾ ਕੁ? ਹਾਂਜੀ,
ਹਰਪ੍ਰੀਤ ਜੀ, ਇਹ ਮੁੱਲ ਲੱਖ ਕਰ ਲਈਏ, 5 ਕਰ ਲਈਏ, ਹਾਂ ਨਹੀਂ 95 ਦੀ ਝੋਟੀ ਦੇ ਦਾਂਗੇ।
95,000 ਦੀ ਕਰ ਦਈਏ, ਥੋੜੀ ਬਹੁਤ ਛੋਟ ਹੋਰ।
ਹਾਂਜੀ, ਕਰ ਦੋ ਜਿੰਨੀ ਕਰਨੀ ਤੁਸੀਂ।
92 ਦੀ ਦੇ ਦਈਏ ਫਿਰ।
92 ਦੇ ਦਈਏ, ਜ਼ਿਆਦਾ ਹੋਈ ਜੋ ਝੋਟੀ ਵੇਖੋ ਲੇਵਾ ਕਿਦਾਂ।
ਹਾਂਜੀ, ਨਹੀਂ ਕੁਛ ਨਹੀਂ ਹੁੰਦਾ, ਬਾਕੀ ਚਲੋ ਮੌਕੇ ਤੇ ਵੀ ਹੋ ਜਾਊਗਾ ਮਾਨਤਾ ਨਾ।
ਚਲੋ ਠੀਕ ਆ ਹਰਪ੍ਰੀਤ ਜੀ, ਜੇ ਤੁਸੀਂ ਕਹਿਤਾ ਨਾ 92 ਦੀ ਹੋ ਜੂਗੀ ਝੋਟੀ।
ਠੀਕ ਹੈ ਜੀ,
ਬਾਕੀ ਝੋਟੀ ਕੋਈ ਵੀਰ ਭਰਾ ਚਾਹੇ ਛੱਡ ਕੇ ਨਹੀਂ ਜਾਊਗਾ। ਚੋਣ ਚਵਾਈ ਦੀ ਇੱਕ ਨੰਬਰ ਦੀ ਆਪਣੀ ਹੋਵੇ, ਕੋਈ ਭੂਰ ਛੱਟਾ ਨਹੀਂ ਹੋਊਗਾ ਥਣ 'ਚ, ਫੁੱਲ ਚਵਾਈ ਹੋਵੇ, ਇਹਨਾਂ ਨਾਲ ਥਣ ਹੋਰ ਕੱਢੂਗੀ ਝੋਟੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਹੁਣ ਇੱਕ ਆ ਵੀ ਪਹਿਲਾ ਸੂਆ ਝੋਟੀ ਆ,
ਇਹ ਹਰਪ੍ਰੀਤ ਜੀ ਕੱਲ ਦੀ ਸੂਈ ਜੇ, ਪਰਸੋਂ ਦੀ ਝੋਟੀ।
ਪਰਸੋਂ ਦੀ ਸੂਈ ਹੈ ਕਹਿੰਦੇ।
ਹਾਂ, ਇਹ ਸਵੇਰੇ ਨਾ ਖਾਲੀ ਕਰਤੀ ਹੈ, ਵੀਡੀਓ ਹੀ ਪਾਉਣ ਦਾ ਇਰਾਦਾ ਨਹੀਂ ਪਹਿਲਾਂ ਜੇ, ਫਿਰ ਮੈਂ ਚਲ ਪਾ ਦੇਣੇ ਕਿਸੇ ਨੇ ਵੀਰ ਭਰਾ ਖਾਣੇ।
ਠੀਕ ਆ,
ਝੋਟੀ ਬਹੁਤ ਹੀ ਸ਼ੌਕੀਨ ਹੈ।
ਆ ਦੇਖ ਸਕਦੇ ਤਾਜ਼ਾ ਬੱਚਾ ਬਿਲਕੁਲ। ਕੀ ਜੇ ਮਗਰ?
ਕੱਟਾ ਜੇ, ਕੋਈ ਹੌਲ ਨਹੀਂ ਕਰਨੀ ਝੋਟੀ ਨੇ।
ਮਗਰ ਇਹਦੇ ਕੱਟਾ, ਬੱਚੇ ਨੂੰ ਪੂਰਾ ਜਿਹੜਾ ਡਿੰਗ ਡਿੰਗ ਕੇ ਜਿਹੜਾ ਵਾ ਲੈਂਦੀ ਹੈ।
ਮੈਂ ਨਾ ਲੱਤ ਹੀ ਨਹੀਂ ਚੁੱਕੀ ਨਾ ਕਰਮਾਂ ਵਾਲੀ ਨੇ, ਏਡੀ ਆ।
ਅੱਛਾ,
ਨਹੀਂ ਤੇ ਕਈ ਪਹਿਲਾਂ ਇੱਦਾਂ ਹੀ ਡੰਗ ਕਰਦੀਆਂ ਵਾ।
ਹਾਂਜੀ।
ਮਾਸਾ ਰਾਤੇ ਏਦਾਂ ਬੱਚੇ ਤੋਂ ਬਿਨਾਂ ਥੱਲੇ ਬੈਠੇ ਰਹੋ ਭਾਵੇਂ।
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਹਰਪ੍ਰੀਤ ਹੁਣ ਇਸ ਟਾਈਮ 6 ਕਿਲੋ ਬੋਲਾ ਹੋਊਗਾ ਇਹਦਾ।
ਅੱਛਾ,
ਹਾਂ, ਦੁੱਧ ਜ਼ਿਆਦਾ 10 ਕਿਲੋ ਝੋਟੀ ਆਰਾਮ ਨਾਲ ਚੌਖਾ ਚਵਾ ਜਾਊਗੀ।
ਠੀਕ ਹੈ।
ਨਸਲ ਜ਼ਿਆਦਾ ਵੇਖੋ, ਜਿਹੜੀ ਜਰਸੀ ਗਾਵਾਂ ਵਾਂਗੂ ਬੁੱਥੀ ਲੱਗੀ ਵੇਖੋ,
ਬਾਕੀ ਇਹ ਵੀ ਗੋਲ ਸਿੰਗ ਦੀ ਝੋਟੀ ਆ, ਸ਼ਾਂਤ ਜਿਹੇ ਸੁਭਾਅ ਦੀ ਆ ਜਿਹੜੀ, ਅਜੇ ਬੱਚੇ ਨੂੰ ਦੁੱਧ ਚੁੰਗਣ ਦੀ ਵੀ ਨਹੀਂ ਜਾਚ।
ਫੇਸ ਕੁਆਲਿਟੀ ਵੇਖੋ ਕਿਦਾਂ ਦੀ, ਇੱਕ ਰੰਗ ਕਾਲੀ ਬਿਲਕੁਲ ਜੈਡ ਬਲੈਕ। ਇੱਧਰ ਵੇਖੋ, ਜੈਡ ਬਲੈਕ ਪੂਰੀ, ਇੱਕ ਵਾਲ ਨਹੀਂ ਝੋਟੀ ਦਾ ਚਿੱਟਾ।
ਠੀਕ ਹੈ ਜੀ।
ਵੇਖੋ ਠੰਡੀ ਸੀਲ, ਥਣ ਵੇਖੋ ਕਿਤੇ।
ਆਹ ਦੇਖ ਸਕਦੇ ਜੀ, ਥਣ ਜਿਹੜਾ ਚੰਗਾ ਇਹਦੇ ਕੋਲ।
ਇੱਧਰ ਵੇਖੋ ਚਵਾਈ, ਚਵਾਈ ਐ ਕਿਤੇ ਮੋਗੇ ਨੂੰ ਚਵਾਈ ਜੀ।
ਠੀਕ ਹੈ ਜੀ, ਤੋਰੋ ਫਿਰ।
ਹਰਪ੍ਰੀਤ ਜੀ, ਭਾਵੇਂ ਪਿੱਛੇ ਤੋਂ ਬਹਿ ਕੇ ਚੋਂਦੇ ਰਹੋ ਇਹਨੂੰ, ਏਦਾਂ ਹੀ ਠੰਡੀ ਸੀਲ ਭਰਾ।
ਅੱਛਾ ਜੀ, ਇਹ ਆ ਵੀ ਅੱਜ ਹੀ ਕਹਿੰਦੇ ਖਾਲੀ ਕੀਤੀ ਸਵੇਰੇ, ਤੇ ਟਾਈਮ ਵੀ ਦੁਪਹਿਰ ਦਾ ਵਾ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾ।
ਖਾਲੀ ਕਰਤੀ ਸਵੇਰੇ ਸਾਰੇ। ਇੱਧਰ ਵੇਖੋ, ਆ ਲਓ, ਭਾਵੇਂ ਪਿੱਛੇ ਤੋਂ ਬਹਿ ਕੇ ਚੋਲੋ, ਇੰਨੀ ਠੰਡੀ ਸੀਲ ਹੈ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। 10 ਕੁ ਲੀਟਰ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਚਵਾਈ ਜਾਊਗੀ।
ਇਹਦਾ ਇੰਨਾ ਲੇਵਾ ਹੈ ਜੀ, ਮੈਂ ਖਾਲੀ ਕਰਤੀ, ਮੈਂ ਕਿਹਾ ਚੱਲ ਛੇਤੀ ਦੁੱਧ ਤੇ ਆਊਗੀ ਜਿੰਨਾ ਖਾਲੀ ਕਰੇ ਪਹਿਲਣਾ ਨੂੰ।
ਠੀਕ ਹੈ ਜੀ, ਬਿਲਕੁਲ ਤਾਜ਼ੀ ਸੂਈ ਆ,
ਬਾਕੀ ਪੂਰੀ ਸਾਫ, ਥਣ ਬਹੁਤ ਜ਼ਿਆਦਾ ਚੰਗਾ। ਬਾਕੀ ਵੇਖੋ ਇੱਥੇ ਬਹਿ ਜਾਓ ਭਾਵੇਂ,
ਭਾਵੇਂ ਇਸ ਤਰ੍ਹਾਂ ਹੀ ਉੱਤੇ ਰੱਸੀ ਸੁੱਟ ਦੋ।
ਆਹ ਵੇਖੋ,
ਆਹ ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਬੈਠੇ ਰਹੋ।
ਜਿੱਥੇ ਮਰਜ਼ੀ ਬਹਿ ਜਾਓ ਕਦੇ ਝੋਟੀ ਥੱਲੇ, ਹਿੱਲਣਾ ਨਹੀਂ ਕਦੇ।
ਲੈ ਜਾਓ ਇੱਕ ਵਾਰੀ ਸਿੱਧੀ ਲੈ ਜਾਓ, ਉੱਥੋਂ ਘੁਮਾ ਲਿਓ।
ਬਾਕੀ ਪਹਿਲਣ ਆ ਹਜੇ, ਨਿੱਗਰ ਹਵਾਨੇ ਦੀ ਆ ਵੀ ਸ਼ਾਮ ਤੱਕ ਆਪਣਾ ਚਲੋ ਦੁੱਧ ਦੇ ਹਿਸਾਬ ਨਾਲ ਹਵਾਨਾ ਭਰ ਜੂਗੀ। ਅਜੇ ਟਾਈਮ ਹੀ ਦੁਪਹਿਰ ਦਾ ਵਾ।
ਟਾਈਮ ਹੀ ਦੁਪਹਿਰ ਦਾ ਇਹ
ਬਾਕੀ ਅਜੇ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਈਆਂ, ਉਸ ਤਰ੍ਹਾਂ ਉਸ ਤਰ੍ਹਾਂ ਇਹਨੇ ਬਣਦੇ ਜਾਣਾ ਵਾ।
ਆਇਆ ਸਾਰੇ 5-6 ਘੰਟੇ ਬਾਅਦ ਚੋਈ ਨੂੰ ਹੋਇਆ ਸੀ ਉਰੇ।
ਆਹ ਦੇਖ ਸਕਦੇ,
ਆਹ ਚੀਜ਼ਾਂ ਬੜੀਆਂ ਘੱਟ ਲੱਭਦੀਆਂ ਜੀ।
ਠੰਡੀ ਸੀਲ ਆ ਜਿਹੜੀ ਪੂਰੀ।
ਹਾਂ, ਜਿੰਨੀ ਵਾਰ ਮਰਜ਼ੀ ਬੈਠੇ ਰਹੋ, ਭਾਵੇਂ ਚਾਰ ਜਣ ਬਹਿ ਥੱਲੇ ਚੌਹਾਂ ਥਣਾਂ ਨੂੰ।
ਤੇ ਇਹਦਾ ਫਿਰ ਮੁੱਲ
ਮੁੱਲ ਆਪੇ ਜਾਇਜ਼ ਕਰਨਾ ਵਾ।
ਕਿੰਨਾ ਕੁ?
ਮੁੱਲ 90,000 ਝੋਟੀ ਦਾ, ਹਾਂ 85 ਦੀ ਝੋਟੀ ਦੇ ਦਾਂਗੇ।
85 ਦੀ ਨਾ ਦਈਏ, 82 ਦੀ ਦੇ ਦਈਏ।
ਹਾਂਜੀ, 82 ਦੇ ਦਈਏ, ਸਾਰੇ ਇੱਕੋ ਜਿਹੇ ਕਰੀ ਜਾਣੇ।
ਹਾਂਜੀ, ਇੱਕੋ ਜਿਹੇ ਅੱਜ ਕਰੀ ਜਾਣੇ ਆ।
ਠੀਕ ਆ ਹਰਪ੍ਰੀਤ ਜੀ, ਜੋ ਤੁਸੀਂ ਕਹਿਤਾ ਵਾ।
ਠੀਕ ਹੈ ਜੀ। ਚਲੋ
ਬਾਕੀ ਵੇਖ ਲਓ ਇੱਧਰ, ਆਹ ਵੇਖੋ,
ਬਾਕੀ ਮੌਕੇ ਤੇ ਮਾਨਤਾਨ ਖੁੱਲ੍ਹਾ ਹੀ ਹੋਊਗਾ, ਕੋਈ ਵੀਰ ਫੋਨ ਲਾਵੇ ਜਿਹਨੂੰ ਜਿਹੜੇ ਵੀ ਪਸੰਦ ਆਉਂਦੇ।
ਇਹ ਝੋਟੀ ਦੇ ਪੰਜਾਂ ਚੋਂ ਵੇਖੋ ਕਿੱਦਾਂ ਬਣਨੀ ਇਹਦੇ ਫੇਸ ਕੁਆਲਿਟੀ ਹਰ ਕੱਦ ਵੀ ਪੂਰਾ ਝੋਟੀ ਦਾ।
ਅਜੇ ਇਹਨੇ ਦੁੱਧ ਤੇ ਆਉਣਾ ਹੈ, ਅਜੇ ਬਿਲਕੁਲ ਤਾਜ਼ਾ ਬੱਚਾ ਆ।
ਹਾਂ
ਹੁਣ ਇੱਕ ਹੋਰ ਆ ਵੀ ਸੱਜਰ ਸੂਈ ਮੱਝ ਆ,
ਹਰਪ੍ਰੀਤ ਜੀ, ਆਹ ਮੱਝ ਦਿਖਾਓ, ਵੇਖੋ ਕੀ ਚੀਜ਼ ਹੈ।
ਥੱਲਿਆਂ ਚੰਗੀ ਬਣੀ ਆ, ਬਾਕੀ ਨਿੱਗਰ ਆ ਵੀ ਪੂਰੀ।
ਥਣ ਲੇਵਾ ਵੇਖੋ ਕੀ ਲੱਗਾ ਜੀ, ਲੇਵਾ ਵੇਖੋ ਕੀ ਲੱਗਾ, ਕਿੱਥੇ ਕਿੱਥੇ ਥਣ ਲੱਗਾ।
ਇਹ ਕਿੰਨੇ ਚਿਰ ਦੀ ਸੂਈ ਜੇ?
ਇਹਨੂੰ ਅੱਜ 8 ਦਿਨ ਹੋ ਗਏ ਸੂਈ ਨੂੰ।
ਤੇ ਇਹਦੇ ਕੋਲ ਦੁੱਧ
ਦੁੱਧ ਹਰਪ੍ਰੀਤ 10 ਕਿਲੋ ਤਿਆਰ ਹੋ ਗਿਆ ਇਸ ਲੈ ਟਾਈਮ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ 13-14 ਕਿਲੋ ਇਹਨੂੰ ਕੀ ਜਾਂਦਾ।
ਅੱਛਾ, ਠੀਕ ਹੈ।
ਹਾਂ, ਵੇਖੋ ਕੱਦ ਕੀ ਭਾਈ, 2 ਫੁੱਟ ਚੌੜੀ।
ਬਾਕੀ ਇਹ ਆ ਵੀ ਸਾਂਭੀ ਚੰਗੀ ਕਿਸੇ ਨੇ ਰੀਝ ਨਾਲ ਰਾਜੀ।
ਹਾਂ, 2 ਫੁੱਟ ਚੌੜੀ ਹੈ।
ਤੋਰੋ ਫਿਰ ਇਹਨੂੰ।
ਇਹ ਹਾਥੀ ਗੱਡੀ 'ਚ ਕੱਲੀ ਆਉਣੀ ਮਾਂ ਜਿਹੜੀ।
ਠੀਕ ਹੈ ਜੀ। ਬਾਕੀ ਥਣ ਵੀ ਬੜਾ ਕਮਾਲ ਦਾ ਵਾ, ਦੂਰ ਦੂਰ ਥਣ ਆ।
ਚੁਆਈ ਇੱਕ ਰਹਿਣ ਲੱਗੀ ਜਿਵੇਂ ਉਂਗਲ ਵਾਂਗੂ ਮੋਟੀ ਧਾਰ ਹੈ ਚੁਆਈ।
ਠੀਕ ਹੈ ਜੀ।
ਹਾਂ, ਵਜਨ ਹੀ ਬੜਾ ਮਜ਼ਾ, ਤੀਜਾ ਸੂਆ ਸੂਈ ਜੀ ਅੱਜ।
ਤੀਸਰਾ ਸੂਆ ਆ ਤੇ ਬਾਕੀ ਕਹਿੰਦੇ ਵਜਨ ਚੰਗਾ ਹੈ। ਛੋਟੇ ਹਾਥੀ 'ਚ ਕਹਿੰਦੇ ਕੱਲੀ ਹੁੰਦੀ ਹੈ, ਦੋ ਫਿਰ ਔਖੀਆਂ ਹੋ ਜਾਂਦੀਆਂ, ਭਾਰੀ ਆ ਮੱਝ।
ਲੇਵਾ ਬੜਾ ਸਫਾਈ ਚ ਜਿੰਨਾ ਵੀ ਹੈਗਾ। ਚੁਆਈ ਬਹੁਤ ਜ਼ਿਆਦਾ ਚੰਗੀ ਹੱਥ ਜੇ ਦੀ, ਐਡੀ ਮੋਟੀ ਚੋਣ ਜੇ। ਥਣ ਬੜਾ ਵਿੱਚ ਲੱਗਾ।
ਤੇ ਇਹਦਾ ਫਿਰ ਮੁੱਲ?
ਮੱਝ ਹਰਪ੍ਰੀਤ, ਮੱਝ ਇੱਕ ਦਸ ਦੀ ਹੈਗੀ ਹੈ ਹਨਾ।
ਅੱਛਾ,
ਮੁੱਲ 1.5 ਆ, ਆਪਾਂ ਪੂਰੇ ਲੱਖ ਦੀ ਦੇ ਦਾਂਗੇ ਹਰਪ੍ਰੀਤ ਜੀ।
ਕਿੰਨੇ ਦੀ ਕਰਦੀ ਹੈ? ਲੱਖ ਦੀ ਨਾ ਦਈਏ, ਸਾਰਿਆਂ ਦੀ 3-3 ਹਜ਼ਾਰ ਛੋਟ ਕੀਤੀ, ਇਹਦੀ ਵੀ ਤਿੰਨ ਹੀ ਜਾਣ ਦੋ।
ਮੈਂ ਚੱਲ ਯਾਰ ਤੇ ਕਹਿਣਾ ਮੱਝ ਬੜੀ ਜੇ।
97,000 ਦੀ ਦੇ ਦਈਏ ਵੀ। 97 ਚ ਮੌਕੇ ਤੇ ਛੋਟ ਛਾਟ ਕਰ ਦਿਓ ਜਿਹੜੀ ਕਰਨੀ ਹੋਊਗੀ।
ਠੀਕ ਹੈ ਹਰਪ੍ਰੀਤ, ਜੋ ਤੁਸੀਂ ਕਹਤਾ 97 ਦੇ ਦਾਂਗੇ।
ਠੀਕ ਹੈ ਜੀ।
ਬਾਕੀ ਮੱਝ ਵੇਖ ਲਓ ਕਿ ਪਿੱਛੋਂ ਭੈਣ ਇੰਨੀ 2 ਫੁੱਟ ਚੜਾਈ ਕਿ ਲੇਵਾ
ਬਾਕੀ ਰਾਜੀ ਆ ਪੂਰੀ, ਸਾਂਭੀ ਚੰਗੀ ਆ।
ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ।
ਐ ਕਿਤੇ ਵੱਖਰਾ ਵੱਖਰਾ ਥਣ ਲੱਗਾ।
ਠੀਕ ਹੈ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਬਾਕੀ ਹਰ ਵੀ ਸੂਈਆਂ ਸਵਾਈਆਂ ਆਪਣੀ, ਕੋਈ ਵੀਰ ਭਰਾ ਜੋ ਵੀ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਖੜੇ ਹਨਾ।
ਜੇ ਕੋਈ ਆਨਲਾਈਨ ਮੰਗਾਊਗਾ, ਜੋ ਕੁਛ ਹੀ ਆਪਾਂ ਦੱਸਾਂਗੇ ਉਹੀ ਹੋਊਗਾ।
ਜੋ ਵੀ ਹੈ।
ਥਣ ਦੀ ਗਰੰਟੀ ਹੋਊਗੀ, ਭੂਰ ਛੱਟਾ ਥਣ ਚ ਹੋਊਗਾ ਕਿਸੇ ਚ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੱਥੇ ਆਓ।
ਬਾਕੀ ਸਭ ਤੋਂ ਆਣ ਕੇ ਵੀਰ ਭਰਾ ਕੋਈ ਵੀ ਲੈ ਜਾਏ, ਚਵਾਈ ਕਰਕੇ, ਉਹ ਸਭ ਤੋਂ ਜ਼ਿਆਦਾ ਵਧੀਆ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਤੋਕੜ ਗੱਭਣ ਆਪਣੀ ਜਾ ਕੇ ਚੈੱਕ ਜ਼ਰੂਰ ਕਰਵਾ ਲਓ ਜੀ।
ਜਿੱਥੋਂ ਮੈਂ ਭਾਈ।